ਈ ਸੀ ਐਚ ਐਸ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਸਾਬਕਾ ਸੈਨਿਕਾਂ ਫੌਜੀਆਂ ਨੂੰ ਆ ਰਹੀਆਂ ਹਨ ਪਰੇਸ਼ਾਨੀਆਂ ਔਰ ਤੁਸੀਂ ਦੇਖ ਰਹੇ ਹੋ ਡੀਐਸ ਨਿਊਜ਼ ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ। ਧੰਨਵਾਦ।
ਉੱਥੇ ਹੋਣਾ, ਇੱਥੇ ਥੋੜੀ ਹੋਣਾ। ਇਹਨਾਂ ਨੇ ਕੀ ਕੀਤਾ? ਹਫਤੇ ਦੀ ਦਵਾਈ ਦੇਤੀ। ਹਫਤੇ ਦੇ ਵਿੱਚ ਵਿੱਚ ਉਹ ਤਿੰਨ ਵਾਰੀ ਮਤਲਬ ਬੇਹੋਸ਼ ਹੋ ਕੇ ਬੈੱਡ ਤੇ ਡਿੱਗ ਗਏ। ਹਾਂਜੀ, ਮੈਂ ਫਿਰ ਮਿਸਜ ਨੂੰ ਨਾਲ ਭੇਜਿਆ। ਮੈਡਮ ਨੇ ਦੋ ਤਿੰਨ ਵਾਰ ਬੁਲਾ ਕੇ ਫੇਰ ਰੈਫਰ ਦਿੱਤਾ। ਜਦੋਂ ਰੈਫਰ ਦਿੱਤਾ, ਕਹਿੰਦੇ ਐਰਕਾਂ ਤੇ ਮੈਂ ਰੈਫਰ ਦੇ ਰਹੀ ਹਾਂ, ਗਾਂਹ ਤੋਂ ਨਾ ਆਇਓ ਰੈਫਰ ਲੈਣ। ਕਿਉਂ ਬਈ, ਇਦਾਂ ਕਿਉਂ?
ਬਿਲਕੁਲ ਮੁਸ਼ਕਲ ਹੋਣੀ।
ਮੈਡਮ ਜੀ, ਇਦਾਂ ਕਿਉਂ ਆ?
ਬੋਲਿਆ ਭਾਜੀ ਮੈਂ।
ਤੁਸੀਂ ਮੈਡਮ, ਮੈਂ ਉਸੇ ਵੇਲੇ ਮੈਨੂੰ ਮੈਡਮ, ਝੂਠ ਨਹੀਂ ਬੋਲਣਾ ਮੈਂ।
ਇਸ ਤਰ੍ਹਾਂ ਦਾ ਨਹੀਂ ਮੈਂ ਬੋਲਿਆ ਸੀ। ਸਰ। ਮੈਂ ਮੈਂ ਵੀ ਝੂਠ ਨਹੀਂ ਬੋਲ ਰਹੀ। ਇਹ ਤੁਹਾਡੇ
ਫੇਰ ਸਰ, ਮੇਰੀ ਗੱਲ ਸੁਣੋ।
ਸਰ, ਗੱਲ ਸੁਣ ਲਓ।
ਮੇਰੀ ਗੱਲ ਸੁਣੋ।
ਸਰ, ਤੁਹਾਡੇ ਨਾਲ ਗੱਲ
ਜ਼ਰੂਰਤ ਮੈਂ ਬੋਲਿਆ ਸੀ। ਲੋੜ
ਜਿਹੜੀ ਜਿਹੜੀ ਗੱਲ ਆ, ਉਹਦਾ ਨਾਲ ਨਾਲ ਜਵਾਬ ਦੇਣਾ ਨਾ ਸਰ, ਮੇਰੀ ਗੱਲ
ਮੈਂ ਮੈਂ- ਮੇਰੀ ਗੱਲ
ਦਵਾਈ ਦੋ ਪੂਰੀ, ਫਿਰ ਮੈਂ ਕਿਉਂ ਲੈ ਕੇ ਆਵਾਂ ਬਾਜ਼ਾਰ ਤੋਂ? ਫਿਰ ਮੈਨੂੰ ਵੀ ਗੁੱਸਾ ਲੱਗਾ ਕਿ ਮੈਂ ਯਾਰ ਕਿਉਂ, ਜਦੋਂ ਮੈਂ ਮੰਗਣ ਡਿਆ ਵੀ ਰੈਫਰ। ਮੈਂ ਮੈਡਮ, ਮੈਂ ਸਰ ਘੱਟੋ ਘੱਟ ਦੋ ਤਿੰਨ ਸਾਲ ਤੋਂ ਮਤਲਬ ਵੀ ਸਿਵਲ ਚੋਂ ਖਾ ਰਿਹਾ ਹਾਂ, ਦਵਾਈ ਲੈ ਕੇ ਦੇ ਰਿਹਾ, ਨਹੀਂ ਫਰਕ ਪਿਆ।
ਤੁਸੀਂ ਬਾਹਰੋਂ
ਨਿਊਰੋ ਸਰਜਨ ਨੂੰ ਮੈਡਮ, ਇੱਕ ਮਿੰਟ ਪਲੀਜ਼।
ਖਰੀਦਦੇ ਵੀ ਹੋ ਤਾਂ ਤੁਸੀਂ ਆ ਕੇ
ਉਹ ਸਾਰਾ ਕੁਝ ਮੈਨੂੰ ਪਤਾ ਹੈ, ਮੈਂ ਪ੍ਰੋਸੈਸ ਦਾ ਪਤਾ। ਮੈਂ ਅਗਰ ਖਰੀਦੂੰਗਾ ਤੇ ਉਹਦਾ ਮੈਂ ਪਰਚੇਜ ਕਰ ਲੂੰਗਾ ਉਹ।
ਪਰਚੇਜ਼ ਕਰਕੇ।
ਕੁਛ ਇਹਨਾਂ ਦੀਆਂ ਅਣਗਹਿਲੀਆਂ ਕਾਰਨ ਰੈਫਰ ਮੰਗਣਾ ਦੇਣਾ ਨਹੀਂ ਸੀ।
ਕਦੋਂ ਲੈਣਾ?
ਮੇਰੇ ਮਾਤਾ ਜੀ ਆਏ, ਮੇਰੇ ਮਾਤਾ ਮੈਡਮ, ਤੁਸੀਂ ਗੱਲ ਬੋਲਣ ਦਾ ਮੈਡਮ।
ਇੱਕ ਮਿੰਟ
ਹਾਂਜੀ।
ਜੂਨ ਦੀ ਗੱਲ ਦੱਸ ਰਹੇ ਆ।
ਅੱਛਾ ਸਰ।
ਇੱਕ ਸੈਕਿੰਡ, ਇੱਕ ਸੈਕਿੰਡ।
ਸਰ, ਜੂਨ ਇਹਨਾਂ ਦੀ ਇਹ ਨਹੀਂ ਆ ਤੇ ਇਹਨਾਂ ਦੀ ਜਗ੍ਹਾ ਹੋਰ ਹੋਏਗਾ ਕੋਈ।
ਉਹੀ ਹੈ ਨਾ।
ਸੁਣ, ਨਹੀਂ ਨਹੀਂ, ਮੈਂ ਇਹਨਾਂ ਦੀ ਵੀ ਦੱਸਦਾ, ਇਹਨਾਂ ਦੀ ਸਾਰੇ
ਚੈਲੰਜ ਕਰਦੀ, ਪਰ ਇੰਨਾ ਵੀ ਨਹੀਂ ਹੈ ਕਿ ਅਸੀਂ ਇੰਨੇ ਬੇਵਕੂਫ ਨਹੀਂ ਹੈਗੇ ਕਿ ਸਾਨੂੰ ਪਤਾ ਨਹੀਂ ਹੈ। ਜਿਹੜਾ ਬੰਦਾ ਖੁਦ ਮਰੀਜ਼ ਹੁੰਦਾ, ਉਹ ਤੇ ਖੁਦ ਇੱਕ ਵੱਡਾ ਡਾਕਟਰ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਮੈਡਮ ਬੀਪੀ ਚੈੱਕ ਕਰਨਾ ਚਾਹੀਦਾ ਹੈ। ਜੇ ਮੇਰੀ ਮੈਡਮ ਦਾ ਲੋ ਬੀਪੀ ਇੱਕ ਸੌ ਅੱਸੀ, ਮੇਰੇ ਕੋਲ ਕਾਰਡ, ਮੈਂ ਵੀਡੀਓ ਬਣਾਈ ਆ, ਦੇਖੋ, ਸਾਰਿਆਂ ਨੂੰ ਦਿਖਾਈ।
ਗੱਲ ਕਰੋ, ਗੱਲ ਕਰੋ।
ਔਰ ਉਸ ਤੋਂ ਬਾਅਦ ਚ ਹਾਈ ਬੀਪੀ ਜਿਹੜਾ ਦੋ ਸੌ ਸੀਗਾ, ਉਹਦਾ ਬੀਪੀ ਚੈੱਕ ਕਰਦੇ, ਨਹੀਂ ਕੀਤਾ।
ਅੱਛਾ।
ਉਸ ਤੋਂ ਬਾਅਦ ਚ ਤੁਸੀਂ ਉਹਨੂੰ ਦੋ ਪੇਨ ਕਿਲਰ ਲਿਖਤੀਆਂ ਵਾ, ਦੋ ਪੇਨ ਕਿਲਰ ਜਿਹੜੀਆਂ ਉਹ ਸਹੀ ਆ?
ਮੈਂ ਦੋ ਪੇਨ ਕਿਲਰ ਨਹੀਂ ਲਿਖੇ, ਤੁਸੀਂ ਪਰਚੀ ਦਿਖਾਓ।
ਪਰ- ਪਰਚੀ ਉਹ ਗੱਡੀ 'ਚ ਪਈ ਆ, ਪਰ ਪਰਚੀ ਦਿਖਾ ਦੇਣਾ ਕੋਈ ਗੱਲ ਨਹੀਂ।
ਇੱਕ ਤੇ ਗੋਲੀ ਹੈ ਤੁਹਾਨੂੰ ਐਸ
ਇੱਥੇ ਵੀ ਹੈਗਾ ਨਾ ਤੁਹਾਡੇ ਕੋਲ ਰਿਕਾਰਡ ਹੈਗਾ, ਤੁਸੀਂ ਜਿਹੜਾ ਲਿਖਿਆ ਉਹਨੂੰ ਐਡਵਾਈਸ ਕੀਤਾ ਜਿਹੜਾ, ਔਰ ਉਹ ਦੋ ਪੇਨ ਕਿਲਰ ਜਿਹੜੀਆਂ ਵਾ, ਦੋ ਸਵੇਰ ਸ਼ਾਮ ਖਾਣ ਵਾਸਤੇ, ਉਹ ਸਿੱਧਾ ਕਿਡਨੀ ਦੇ ਉਹਦੇ ਨਾਲ ਕੋਈ ਅਸਰ ਨਹੀਂ ਹੈਗਾ। ਅੱਛਾ, ਦੂਜੀ ਗੱਲ ਮੈਡਮ।
ਐਸਓਐਸ ਦਾ ਮਤਲਬ ਹੁੰਦਾ ਹੈ ਲੋੜ ਪੈਣ ਤੇ ਖਾਣ ਲਈ ਕਿਹਾ ਹੈ, ਜਦੋਂ ਹੈਡੇਕ।
ਦੱਸੋ, ਇਹ ਸਰ ਖੜੇ ਆ, ਜੇ ਇਹਨਾਂ ਨੇ ਦੱਸਿਆ ਵੀ ਲੋੜ ਖਾਣ ਦਿਖਾਇਓ।
ਭਾਜੀ, ਉਹ ਤਾਂ ਦਵਾਈ ਨਹੀਂ ਮਿਲੀ ਤੁਹਾਨੂੰ ਇੱਥੋਂ ਦਰਦ ਵਾਲੀ।
ਉਹ ਭਾਜੀ, ਗੱਲ ਤਾਂ ਸੁਣੋ।
ਕਿੰਨੇ ਆ ਪਰਸੈਂਟ ਦੇ ਨਾਲ ਅਸੀਂ ਇਸ ਤੋਂ ਬਾਅਦ ਰੈਫਰ ਨਹੀਂ ਦੇ ਸਕਦੇ। ਰੈਫਰ ਲੈਣ ਕੌਣ ਆਉਂਦਾ? ਕੋਈ ਸਵਾਦ ਨਾਲ ਤੇ ਇੱਥੇ ਆਉਂਦਾ ਨਹੀਂ, ਪਿਕਨਿਕ ਘੁੰਮਣ ਤੇ ਕਹਿੰਦੇ ਜਾਣਾ ਨਹੀਂ। ਅਗਰ ਤੁਹਾਡੇ ਪ੍ਰੋਸੀਜਰ ਦੇ ਵਿੱਚ ਆਉਂਦਾ ਵਾ, ਅਗਰ ਉਹ ਦੱਸਦਾ ਹੈ, ਤੇ ਸਭ ਤੋਂ ਵੱਡੀ ਗੱਲ ਆ ਆ ਮੈਡਮ ਜੀ ਹੈ। ਮੈਡਮ ਅਹ, ਸਤਿ ਸ਼੍ਰੀ ਅਕਾਲ ਭੈਣ ਜੀ। ਸਾਹਿਬ ਆਏ, ਤੁਸੀਂ ਇਹਨਾਂ ਨੂੰ ਪੇਨ ਕਿਲਰ ਲਿਖਤੀ, ਤੁਸੀਂ ਇਹਨਾਂ ਦਾ ਕੋਈ ਮੁੱਢਲੀ ਸਹਾਇਤਾ ਇਹਨੂੰ ਕੋਈ ਦਿੱਤੀ, ਕੋਈ ਇਹਨਾਂ ਦਾ ਬੀਪੀ ਚੈੱਕ, ਕਾਦੇ ਵਾਸਤੇ ਬੈਠੇ ਤੁਸੀਂ?
ਇਹਨਾਂ ਨੂੰ ਮੈਡੀਸਨ ਸਾਰੀਆਂ
ਕੋਈ ਮੀਟਿੰਗ ਨਹੀਂ ਸਰ ਉਹਦੀ, ਮੈਨੂੰ ਪਤਾ ਉਹ ਇੱਥੋਂ ਆਊਟ ਹੋਇਆ। ਹੋਰ ਦੱਸੋ, ਇਹ ਕਿਹੜੀ ਅਚਾਨਕ ਰਾਤ ਮੀਟਿੰਗ ਆ ਗਈ?
ਸਾਹਿਬ, ਇਦਾਂ ਕਰੋ, ਇਦਾਂ ਕਰੋ।
ਸਰ, ਤੁਹਾਡੇ ਕੋਲ ਸੁਣ ਲਿਆ, ਮੇਰੀ ਸੁਣ ਲਓ, ਨਹੀਂ ਸੁਣ ਲਿਆ, ਅਸੀਂ ਸੁਣ ਲਈ ਤੁਹਾਡੀ, ਅਸੀਂ ਤੁਹਾਡੀ ਸੁਣ ਲਈ
ਅਸੀਂ ਤੁਹਾਡੀ ਸੁਣਨ ਵਾਸਤੇ ਨਹੀਂ, ਆਪਣੀ ਸੁਣਨ ਵਾਸਤੇ ਆਏ ਹਾਂ।
ਅਸੀਂ ਤੁਹਾਡੀ ਸਾਰਿਆਂ ਦੀ ਸੁਣ ਲਈ, ਅਸੀਂ ਤੁਹਾਡੀ ਸਾਰਿਆਂ ਦੀ ਸੁਣ ਲਈ। ਰੂਡ ਬੋਲੀ ਨੂੰ ਸਾਨੂੰ ਐਕਸੈਪਟ ਨਹੀਂਗਾ, ਸਾਨੂੰ ਤੁਹਾਡਾ ਹਰ ਪ੍ਰੋਸੀਜਰ ਐਕਸੈਪਟ ਹੈ।
ਸਾਡਾ
ਜਿਹੜੀ ਲਾਈਨ 'ਚ ਲਾਓਗੇ, ਅਸੀਂ ਉਸੇ ਲਾਈਨ 'ਚ ਲੱਗਾਂਗੇ। ਲੇਕਿਨ ਜਿੱਦਣ ਏਸੀਸੀਐਸ ਦਾ ਜਿਹੜੀ ਜਗ੍ਹਾ ਮਿਲੀ ਆ, ਉਹਦਾ ਕੇਸ ਕੌਣ ਕੌਣ ਹੈਂਡਲ ਕਰ ਰਿਹਾ? ਹੈਡ ਸਾਹਿਬ, ਤੁਸੀਂ ਕਰ ਰਹੇ ਹੋ?
ਕਰ ਰਹੇ ਆ ਜੀ।
ਕਿੱਥੇ ਆ, ਕਿੱਥੇ ਤੱਕ ਗੱਲ ਪਹੁੰਚੀ ਉਹਦੀ?
ਉਹ ਸਰ ਆ ਜੇ ਕੰਮ
ਨਾਲ ਹੀ ਸ਼ਾਰਟ।
ਇਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਧਰਮਿੰਦਰ ਸਿੰਘ, ਪੀਆਰਓ ਪੰਜਾਬ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ। ਤੇ ਮਸਲਾ ਕੋਈ ਨਹੀਂ ਸੀ ਜੀ, ਇਹ ਸਾਡਾ ਆਪਣਾ ਘਰ ਹੈ ਤੇ ਘਰਾਂ ਦੇ ਵਿੱਚ ਕੁਝ ਨਾ ਕੁਝ ਵਾਧੇ ਘਾਟੇ ਚੱਲਦੇ ਰਹਿੰਦੇ ਆ ਤੇ ਕੁਝ ਇੱਕ ਮਿਸ ਅੰਡਰਸਟੈਂਡਿੰਗਾਂ ਸੀ ਤੇ ਉਹ ਅਸੀਂ ਆਣ ਕੇ ਸਟਾਫ ਨੂੰ ਮਿਲੇ ਆ ਤੇ ਇਹਨਾਂ ਵੱਲੋਂ ਵੀ ਦਿਲਾਸਾ ਦਿੱਤਾ ਕਿ ਅੱਗੇ ਤੋਂ ਇਹ ਦਿੱਕਤਾਂ ਨਹੀਂ ਆਉਣਗੀਆਂ। ਤੇ ਜਿਹੜਾ ਸਾਡੇ ਨਾਲ ਸਾਡੇ ਸਾਬਕਾ ਸੈਨਿਕ ਆਏ ਨੇ ਤੇ ਉਹ ਵੀ ਸੰਤੁਸ਼ਟ ਨੇ। ਲੇਕਿਨ ਫਿਲਹਾਲ ਅਜੇ ਗੱਲ ਇਹ ਹੈ ਕਿ ਜਿਹੜੇ ਓਸੀ ਸਾਹਿਬ ਨੇ ਉਹ ਸਾਨੂੰ ਨਹੀਂ ਮਿਲ ਪਾਏ, ਉਹ ਕਿਸੇ ਆਪਣੇ ਰੁਝੇਵਿਆਂ ਕਾਰਨ ਅੱਜ ਇੱਥੇ ਨਹੀਂ ਸੀ, ਆਊਟ ਸੀ। ਤੇ ਬਹੁਤ ਜਲਦੀ ਉਹਨਾਂ ਨੂੰ ਮਿਲ ਕੇ ਤੇ ਇਹ ਜਿੰਨੀਆਂ ਮੁਸ਼ਕਲਾਂ ਨੇ ਉਹਨਾਂ ਤੱਕ ਪਹੁੰਚਾਵਾਂਗੇ ਤੇ ਇਹਨਾਂ ਦਾ ਹੱਲ ਵੀ ਲਵਾਂਗੇ।
ਸਰ, ਤੁਹਾਡਾ ਪੂਰਾ ਨਾਮ ਤੇ ਤੁਹਾਡੀ ਪੋਸਟ ਕੀ ਹੈ?
ਮੇਰਾ ਨਾਮ ਸੂਬੇਦਾਰ ਮੇਜਰ ਦਵਿੰਦਰ ਸਿੰਘ।
ਜੀ।
ਮੈਂ ਇੱਥੇ ਹੈੱਡਕੁਆਟਰ ਦੀ ਡਿਊਟੀ ਕਰ ਰਿਹਾ ਜੀ, ਈ ਸੀ ਐਚ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ।
ਅੱਜ ਕੁਝ ਐਕਸ ਸਰਵਿਸਮੈਨ ਆਏ ਸੀਗੇ।
ਹਾਂਜੀ।
ਉਹਨਾਂ ਨੂੰ ਸ਼ਿਕਾਇਤ ਕੀਤੀ ਗਈ ਆ ਕਿ ਇੱਥੇ ਉਹਨਾਂ ਨਾਲ ਵਿਵਹਾਰ ਸਹੀ ਨਹੀਂ ਕੀਤਾ ਜਾਂਦਾ।
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਸਰ, ਵਿਹਾਰ ਤਾਂ ਸਾਰਿਆਂ ਦੇ ਨਾਲ ਵਧੀਆ ਕੀਤਾ ਜਾਂਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈ ਸਰ।
ਦੂਸਰਾ ਕਹਿ ਰਹੇ ਸੀ ਜੋ ਮੈਡੀਸਨ ਹੈ ਉਹਦੀ ਸ਼ੋਰਟੇਜ ਰਹਿੰਦੀ ਹੈ, ਉਹ ਕੀ ਕਾਰਨ ਹੈ?
ਜੋ ਮੈਡੀਸਿਨ ਇਹਨਾਂ ਨੂੰ ਸਾਡੇ ਕੋਲ ਨਹੀਂ ਹੁੰਦੀ, ਉਹਨੂੰ ਅਸੀਂ ਐਲ ਪੀ ਦੇ ਵਿੱਚ ਪਾ ਕੇ ਉਹਨਾਂ ਨੂੰ ਦੋ ਤਿੰਨ ਦਿਨ ਦੇ ਵਿੱਚ ਉਹਨਾਂ ਨੂੰ ਮੰਗਵਾ ਕੇ ਦਿੱਤੀ ਜਾਂਦੀ ਹੈ ਸਟੇਸ਼ਨ ਹੈੱਡਕੁਆਟਰ ਗੁਰਦਾਸਪੁਰ ਤੋਂ।
ਅ, ਦੂਸਰਾ ਤੀਸਰਾ ਸਵਾਲ ਸੀਗਾ ਕਿ ਉਹਨਾਂ ਨੂੰ ਕਹਿੰਦੇ ਜੋ ਇੱਥੇ ਮਰੀਜ਼ ਆਉਂਦੇ ਆ ਉਹਨਾਂ ਨੂੰ ਰੈਫਰ ਛੇਤੀ ਨਹੀਂ ਕੀਤਾ ਜਾਂਦਾ, ਕੀ ਕਾਰਨ ਹੈ?
ਰੈਫਰ ਤਾਂ ਸਰ ਹੁਣ ਜਿਹੜੇ ਬੰਦੇ ਨੂੰ ਰੈਫਰ ਦੀ ਜ਼ਰੂਰਤ ਆ, ਉਹਨੂੰ ਪੱਕਾ ਰੈਫਰ ਦਿੱਤੇ ਜਾਂਦੇ। ਜੋ ਡਾਕਟਰ ਜਿਹੜੇ ਨੇ ਉਹ ਸੋਚਦੇ ਨੇ ਕਿ ਜਿਹੜੇ ਡ- ਡਾਕਟਰ ਜਿਹੜੇ ਪੇਸ਼ੈਂਟ ਨੂੰ ਜਾਂਦੇ ਨੇ ਕਿ ਇਹ ਡਾਕਟਰ ਨੂੰ ਰੈਫਰ ਦੀ ਲੋੜ ਆ, ਉਹਨੂੰ ਡਾਕਟਰ ਰੈਫਰ ਦਿੰਦੇ ਨੇ। ਜਿਹੜੇ ਡਾ ਪੇਸ਼ੈਂਟ ਨੂੰ ਰੈਫਰ ਦੀ ਨਹੀਂ ਲੋੜ, ਉਹਨੂੰ ਡਾਕਟਰ ਰੈਫਰ ਨਹੀਂ ਦੇ ਸਕਦੇ। ਉਹਨੂੰ ਦਵਾਈ ਦੇ ਕੇ ਕਹਿੰਦੇ ਕਿ ਤੁਸੀਂ ਪੰਜ ਦਿਨ ਵਾਸਤੇ ਆਪਣੀ ਦਵਾਈ ਖਾਓ, ਜੇ ਤੁਸੀਂ ਇਹਦੇ ਨਾਲ ਠੀਕ ਨਹੀਂ ਹੁੰਦੇ ਤਾਂ ਤੁਹਾਨੂੰ ਫਿਰ ਦੁਬਾਰਾ ਇਹਦਾ ਅਗਲਾ ਰੈਫਰ ਦਿੱਤਾ ਜਾਵੇਗਾ।
ਠੀਕ।
ਹਾਂਜੀ।